ਹਾਂਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਾਉਣ ਲੱਗੇ ਆਂ ਦੂਜੀ ਖਾਦ। ਤੇ ਤਿੰਨ ਬੋਰੀਆਂ ਮੈਂ ਸਵੇਰੇ ਪਾ ਗਿਆ ਹਾਂ ਤੇ ਤਿੰਨ ਪਾਉਣੀਆਂ ਨੇ ਹੁਣ, ਤੇ ਦੋ ਪਾਵਾਂਗੇ ਆਪਾਂ ਸਵੇਰੇ ਤੜਕੇ। ਤੇ ਹਾਲ ਵੇਖ ਲਓ, ਆਹ ਸਵੇਰੇ ਜੰਕ ਪਾਈ ਸੀ ਤੇ ਜੰਕ ਨੇ ਹਾਲ ਕੀ ਕਰਤੇ ਨੇ ਕੱਪੜਿਆਂ ਦੇ। ਦੁਬਾਰਾ ਫਿਰ ਪਾਈ ਏ ਸ਼ਾਮ ਵੇਲੇ। ਤੇ ਆਪਾਂ ਹੁਣ ਪਾਉਣੀ ਏ ਖਾਦ ਤੇ ਨਾਲ ਹੀ ਜੰਕ। ਤੇ ਕੀ ਕੀ ਚੀਜ਼ ਪਾਉਣ ਲੱਗੇ ਆਂ, ਤੁਹਾਨੂੰ ਦਿਖਾਉਣੇ ਆਂ। ਤੇ ਗਰਮੀ ਬਹੁਤ ਜ਼ਿਆਦਾ ਹੈਗੀ, ਗਰਮੀ ਵਾਲੇ ਤਾਂ ਵੱਟ ਨਿਕਲੇ ਪਏ ਨੇ। ਆਹ ਦੇਖੋ, ਆਹ ਹੁਣ ਸੁੱਕੀ ਵਰਦੀ ਪਾ ਕੇ ਆਇਆ ਹਾਂ, ਆਹ ਸੁੱਕੀ ਵਰਦੀ ਪਾ ਕੇ ਆਇਆ ਹਾਂ ਤੇ ਵੇਖੋ ਜੀ ਡਿਊਟੀ ਵਾਲੀ। ਤੇ ਹੁਣ ਡਿਊਟੀ ਸੀ ਆਪਣੀ ਖਾਦ ਪਾਉਣ ਦੀ ਇਸ ਟਾਈਮ, ਤੇ ਮੁੜਕੋ ਮੁੜਕੋ ਫੇਰ ਹੋ ਗਿਆ। ਤੇ ਕਰਦੇ ਆਪਾਂ ਦੁਬਾਰਾ ਸ਼ੁਰੂ ਖਾਦ ਪਾਉਣੀ। ਪੱਲੀ ਆਪਣੀ ਵਿਛਾਈ ਪਈ ਏ ਤੇ ਕੋਲ ਹੀ ਖਾਦ ਦੀ ਬੋਰੀ ਪਈ ਏ। ਤੇ ਇੱਕ ਤਾਂ ਪਾਉਣ ਲੱਗੇ ਜੀ ਜੰਕਾ ਆਪਾਂ, ਅਮਰ ਬਾਇਓਟੈਕ ਫਾਸਟ ਜ਼ਿੰਕ। ਇੱਕ ਆਪਾਂ ਪਾਉਣ ਲੱਗੇ ਆਂ ਆਹ ਸਪਲੀਮੈਂਟ। ਤੇ ਇੱਕ ਆਪਾਂ ਪਾਉਣ ਲੱਗੇ ਆਂ ਆਹ ਜਿਹੜਾ ਜੀ ਆਰਗੈਨਿਕ, ਇਹ ਵੀ ਬਲਰਾਜ ਦਾ ਹੀ ਹੈ ਜੀ। ਹੁਣ ਆਪਾਂ ਯੂਰੀਆ ਖਾਦ ਦੇ ਵਿੱਚ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਇੱਕ ਸੱਚ ਹੋਰ ਤੁਹਾਨੂੰ ਚੀਜ਼ ਵਿਖਾਉਣਾ, ਇੱਕ ਆਪਾਂ ਨਵਾਂ ਸੰਦ ਲਿਆਂਦਾ। ਸੰਦ ਕੀ ਲਿਆਂਦਾ, ਇਹ ਤੁਹਾਨੂੰ ਵਿਖਾਉਣੇ ਆ। ਆਪਾਂ ਲਿਆਂਦੀ ਨਵੀਂ ਦਾਤਰੀ, ਦੇਖੋ। ਲਓ ਜੀ, ਆਹ ਲਿਆਂਦੀ ਦਾਤਰੀ ਆਪਾਂ। ਤੇ ਹੁਣ ਇਹਦੇ ਤੇ ਫਿਰ ਆਪਾਂ ਪੱਕਾ ਨਾਮ ਲਿਖਾਂਗੇ ਆਪਦਾ। ਵੈਸੇ ਉਹ ਦਾਤਰੀ ਦੀ ਅੱਗੋਂ ਚੁੰਝ ਟੁੱਟੀ ਹੋਈ ਸੀ ਤੇ ਥੋੜ੍ਹੀ ਘਸੀ ਸੀ ਤੇ ਟਰਾਲੀ ਦੇ ਨਾਲੋਂ ਹੀ ਕੋਈ ਲਾਹ ਕੇ ਲੈ ਗਿਆ। ਦੁਨੀਆ ਨੂੰ ਹੋ ਪਤਾ ਨਹੀਂ ਕੀ ਗਿਆ। ਇਹ ਆਪਣੀ ਨਵੀਂ ਦਾਤਰੀ, ਯਾਨੀ ਕਿ ਨਵਾਂ ਸੰਦ, ਇਹਦਾ ਮਹੂਰਤ ਕਰਾਂਗੇ ਆਪਾਂ ਬੋਰੀ ਖੋਲ੍ਹਣ ਤੇ, ਹੈਨਾ। ਇਹਦੇ ਨਾਲ ਆਪਾਂ ਆਪਣੀ ਬੋਰੀ ਖੋਲ੍ਹਦੇ ਆਂ। ਤੇ ਸਾਹਮਣੇ ਪਈ ਆਪਣੀ ਯੂਰੀਆ ਖਾਦ ਤੇ ਇਹ ਰਲਾ ਦਿੰਦੇ ਪੱਲੀ ਦੇ। ਆਹ ਲਾ। ਕਈ ਵਾਰ ਇਹ ਛੇਤੀ ਖੁੱਲ੍ਹ ਜਾਂਦੀ ਹੁੰਦੀ ਤੇ ਕਈ ਵਾਰ ਬੜਾ ਤੰਗ ਕਰਦੀ ਹੁੰਦੀ ਬੋਰੀ, ਧਾਗਾ ਅੜ ਜਾਂਦਾ ਹੁੰਦਾ ਕੰਮ ਇਹਦਾ। ਓਹੋ, ਉਹੀ ਗੱਲ ਬਣ ਗਈ।
ਨਹੀਂ, ਇਹ ਪਾਸੋਂ ਖੁੱਲੇਗੀ। ਲਓ ਜੀ, ਕਈ ਵਾਰ ਤਾਂ ਪੇਚਾ ਅੜ ਜਾਂਦਾ ਤੇ ਕਈ ਵਾਰੀ ਉਸੇ ਟਾਈਮ ਖੁੱਲ੍ਹ ਜਾਂਦੀ। ਇਹ ਧਾਗੇ ਆਪਾਂ ਸੁੱਟਣੇ ਨਹੀਂ ਗੇ, ਧਾਗੇ ਆਪਾਂ ਰੱਖਣੇ ਨੇ ਸਾਂਭ ਕੇ। ਪੱਲੀਆਂ ਸਿਉਣ ਦੇ ਵੀ ਕੰਮ ਆ ਜਾਣਗੇ। ਜੇ ਨਹੀਂ ਕੋਈ ਇਹਦੀ ਆਪਾਂ ਵਰਤੋਂ ਲੈਣੀ ਚਾਹੁੰਦੇ ਤੇ ਆਪਾਂ ਖੁੱਡਾਂ ਦੇ ਵਿੱਚ ਵੀ ਨੱਪ ਸਕਦੇ ਹਾਂ। ਅੱਜ ਨਾ ਮੇਰਾ ਲੱਗਦਾ ਲੰਗੋਟੀਆ ਆਉਂਦਾ ਪਿਆ, ਵੰਗਾਰਿਆਂ ਦੀ ਲੋੜ ਏ। ਲਓ ਜੀ, ਇਹ ਹੈਗੀ ਕੁਛ ਇਸ ਤਰ੍ਹਾਂ ਦੀ, ਜਿਵੇਂ ਨਾ ਕਾਲੀਆਂ ਮਿਰਚਾਂ ਹੁੰਦੀਆਂ ਨੇ। ਇਹ ਹੈਗੀ ਹਰੇ ਰੰਗ ਦੀ। ਲੰਗੋਟੀਆ ਮੇਰਾ ਆਉਂਦਾ ਪਿਆ, ਲੱਗ ਰਿਹਾ ਜਿਵੇਂ ਵੰਗਾਰਾ ਆਉਂਦਾ ਪਿਆ। ਹਾਂ, ਇਹ ਹੈਗੀ ਚਿੱਟੇ ਰੰਗ ਦੀ। ਇਹਨੂੰ ਬਾਅਦ ਚ ਆਪਾਂ ਨਾ ਖਾਲੀ ਵਾਲੇ ਪਾਣੀ ਦੇ ਵਿੱਚ ਧੋ ਦਾਂਗੇ ਸਾਰਿਆਂ ਨੂੰ। ਉਹ ਆ ਗਿਆ ਮੇਰਾ ਲੰਗੋਟੀਆ। ਓਏ ਮੇਰਾ ਲੰਗੋਟੀਆ ਆ ਗਿਆ, ਆਉਂਦੇ ਆੜੂਆਂ ਨੂੰ ਪੈ ਗਿਆ। ਇਹ ਨਹੀਂ ਵੰਗਾਰ ਕੱਢਾਂ ਨਾਲ ਭਰਾ ਦੇ।
ਯਾਰ, ਮੁਕਾ ਤੇ ਸਾਰੇ, ਮੈਂ ਹਫ਼ਤਾ ਇੱਕ ਆਇਆ ਨਹੀਂ।
ਹਫ਼ਤਾ ਤੂੰ ਆਇਆ ਨਹੀਂ।
ਇੱਕ ਨਹੀਂ ਛੱਡਿਆ ਜੀ।
ਜਦੋਂ ਕੰਮ ਹੁੰਦੇ ਨਾ, ਉਦੋਂ ਨਹੀਂ ਆਉਂਦੇ ਗੇ। ਕੀ ਹਾਲ ਚਾਲ ਏ?
ਵਧੀਆ, ਠੀਕ।
ਠੀਕ, ਵਧੀਆ।
ਕੰਮ ਹੀ ਬੜੇ ਸੀ ਭਰਾਵਾ।
ਕੰਮ ਹੀ ਬੜੇ ਸੀ ਤੈਨੂੰ।
ਜਾਨ ਹੀ ਨਹੀਂ ਛੱਡੀ।
ਕਿੱਧਰ ਰਹਿ ਗਿਆ ਕੰਮਾਂ 'ਚ?
ਬਸ ਯਾਰ, ਫੱਡ ਮਾਰ ਲਾ, ਦਵਾਈ ਪਾ ਲਾ, ਗੰਦ ਕੱਢ ਲਾ।
ਅੱਛਾ, ਹੋ ਗਿਆ ਹੁਣ ਵਿਹਲਾ?
ਹਾਂ, ਵਿਹਲੇ ਹੀ ਆ। ਉਹਦੀ ਖਾਦ ਫਿਰ ਪਾਉਣ ਵਾਲੀ ਹੋਈ ਪਈ।
ਮੇਰੇ ਨਾਲ ਹੀ ਵੰਗਾਰ ਕੱਢ ਦੇ।
ਕੀ ਕਰਦਾ?
ਆ ਖਾਦ ਹੀ ਪਾਉਣੀ, ਹੋਰ ਕੀ ਕਰਨਾ?
ਤੂੰ ਮੈਨੂੰ ਡਿੱਗਿਆ ਚੰਗਾ ਲੱਗਣਾ ਕਿ ਤੂੰ ਮੈਂ ਤੁਰਿਆ ਫਿਰਦਾ ਤੈਨੂੰ ਮੈਂ
ਤੂੰ ਮੈਨੂੰ ਤੁਰਿਆ ਫਿਰਦਾ ਚੰਗਾ ਲੱਗਦਾ, ਜੇ ਕੰਮ ਨਾਲ ਕਰਾਏਂਗਾ ਤੂੰ ਸੋਹਣਾ ਲੱਗੇਂਗਾ।
ਜ਼ਰੂਰ ਡੇਗਣਾ ਈ ਮੈਨੂੰ।
ਹਾਂ, ਜਦੋਂ ਆਪਦੀ ਖਾਦ ਪਾਉਂਦਾ ਉਦੋਂ ਨਹੀਂ ਡਿੱਗਦਾ ਹੈਗਾ।
ਉਦੋਂ ਸਵੇਰੇ ਸਵੇਰੇ ਪਾ ਲਈ ਦੀ।
ਹਾਂ, ਸਵੇਰੇ ਸਵੇਰੇ ਪਾ ਲਈ ਦੀ।
ਆਪਾਂ ਕਿਹੜੀ ਬਾਹਲੀ ਪਾਉਣੀ?
ਆ ਵੀ ਹੁਣ ਇਸ ਟਾਈਮ ਵਧੀਆ ਹੋਊ, ਠੰਡਾ ਮੌਕਾ।
ਬੁਰਾ ਹਾਲ ਹੋਇਆ ਪਿਆ।
ਹਾਂ। ਹੁਣ ਆਇਆ ਮੇਰਾ ਲੰਗੋਟੀਆ ਤੇ ਮੈਂ ਤਾਂ ਆਖਿਆ ਮੇਰਾ ਵੰਗਾਰਾ ਲੱਗ, ਤੇ ਵੰਗਾਰਾ ਲੱਗਦਾ ਨਹੀਂਗਾ।
ਬੁਰੇ ਹਾਲ ਬਾਕੀ।
ਬੁਰੇ ਹਾਲ ਬੈਂਕੇ ਦਿਹਾੜੇ। ਦਾੜ੍ਹੀ ਵੇ ਕਾਲੀ ਸ਼ਾਹ ਕੀਤੀ ਹੂੰ।
ਹੈਗੀ ਆਪਣੀ ਕਾਲੀ ਏ।
ਆਹੋ। ਲਾ ਲਾ ਕੇ ਕਲਫਾਂ ਕਾਲੀ ਕਰਕੇ ਦਾ
ਨਹੀਂ, ਮਾਸ਼ਾਅੱਲਾ ਜੀ, ਕਾਲੀ ਆ ਆਪਣੀ।
ਆਹੋ। ਤੇ ਮੈਂ ਆਖਿਆ ਮੇਰੇ ਨਾਲ ਪਵਾ ਦੇ ਖਾਦ, ਤੇ ਆਂਹਦਾ ਤੈਨੂੰ ਮੈਂ ਤੁਰਦਾ ਫਿਰਦਾ ਚੰਗਾ ਨਹੀਂ ਲੱਗਦਾ ਗਾ।
ਚਾਈਨਾ ਦੀ ਚੜੇਲ ਹੁੰਦੀ।
ਹਾਂ, ਤੇ ਵੈਸੇ ਝੋਨੇ ਹੀ ਆਪਾਂ ਤੁਰਨਾ ਫਿਰਨਾ ਹੀ ਨਾ।
ਹੈਂ?
ਉਹਦੇ ਕਿਹੜਾ ਆਪਾਂ ਬਹਿਣਾ ਚੌਂਕੜਾ ਮਾਰ ਕੇ।
ਨਾ, ਨਾ, ਮੁਰਗਾ ਬਣ ਜਾਂਦਾ ਈ ਭਰਾ।
ਮੁਰਗਾ ਬਣ ਜਾਂਦਾ ਤੇ ਖਾ ਲਾਂਗੇ ਫੇਰ, ਇੱਥੇ ਕੀ ਹੋਇਆ?
ਨਾ, ਬੁਰੇ ਹਾਲ ਹੋ ਜਾਂਦੀ।
ਆ ਇੱਧਰ ਵੇਖ ਵਰਦੀ ਮੇਰੀ ਅੱਜ।
ਕਿੰਨੀ ਖਾਦ ਪਾਉਣੀ ਆ?
ਹੈਂ?
ਕਿੰਨੀ ਪਾਉਣੀ ਆ?
ਮੇਰੇ ਕੋਲ ਸਵੇਰੇ ਮੈਂ ਤਿੰਨ ਪਾ ਤੀਆਂ ਸੀ।
ਅੱਛਾ।
ਤੇ ਚਾਰ ਹੁਣ ਪਾਉਣੀਆਂ ਨੇ, ਚਾਰ ਬੋਰੀਆਂ।
ਚਾਰ?
ਇਹ ਆਪਾਂ ਲੰਗੋਟੀਆ ਹੁਣ ਆਹ ਵੇਖ ਲਾ, ਡੱਡੀਆਂ ਪਹਿਲਾਂ ਚੜ੍ਹੀਆਂ ਫਿਰਦੀਆਂ ਉੱਤੇ।
ਡੱਡੀ ਵਿੱਚ ਹੀ ਰਗੜਦੇ।
ਡੱਡੀ ਇਹ ਡੱਡੀਏ ਕਿੱਥੇ ਚੜ੍ਹ ਕੇ ਬਹਿ ਗਈ ਐ? ਚੱਲ ਭੱਜ ਜਾ।
ਆਹ ਇੱਥੇ ਆਵਾਜ਼ ਬੜੀ ਆਉਂਦੀ ਆ।
ਹੈਂ?
ਆਵਾਜ਼ ਬਹੁਤ ਆਉਂਦੀ।
ਆ ਵੇ, ਇਹਨੂੰ ਇੰਜਰ ਲਾ ਦੋ, ਸਤਰੰਗੀ ਖਾਦ ਪਾਉਣੀ ਏ।
ਇਹਦਾ ਤੈਨੂੰ ਚੰਗੀ ਤਰ੍ਹਾਂ ਮਲਣੀ ਪੈਣੀ।
ਨਹੀਂ।
ਆਹ ਡਿੱਲੀਆਂ ਨਹੀਂ ਬਣ ਗਈਆਂ?
ਨਾ।
ਮਾਸ਼ਾਅੱਲਾ।
ਹਾਂ, ਵੇਖ।
ਵੱਟ ਕੱਢ ਤੇ।
ਵੱਟ ਕੱਢੇ ਜਾਣੇ ਨੇ।
ਇਹ ਕਿਹੜੀ ਦਵਾਈ ਪਾਉਣਾ ਪਿਆ?
ਇਹ ਜਿੰਕ ਪਾਈ ਜਵਾਨਾ, ਤਿੰਨ ਤਰ੍ਹਾਂ ਦੀ।
ਜਾਲਾ ਜੂਲਾ ਬਣਾਉਂਦੀ?
ਜਾਲਾ ਵੀ ਬਣਾਏਗੀ, ਸਾਰਾ ਉਹ ਕਰੇਗੀ, ਜਿਹੜੇ ਜ਼ਮੀਨ ਦੇ ਵਿੱਚ ਘਾਟ ਏ, ਲੋਹਾ, ਜਿੰਕ, ਫੋੜ ਫਾੜ ਕਰੇਗੀ, ਸਾਰੇ ਪਾਊਡਰ ਸ਼ੋਡਰ ਪਾ ਦੇ।
ਵਧੀਆ, ਵਧੀਆ।
ਹਾਂ।
ਮੋਟਰ ਕਦੋਂ ਦੀ ਚੱਲਦੀ ਪਈ ਯਾਰ? ਸਾਡਾ ਝੋਨਾ ਸੁੱਕਾ ਪਿਆ।
ਮੋਟਰ ਲਾਈਟ ਆਈ 12 ਵਜੇ।
ਮੈਂ ਲਾਉਣ ਲੱਗਾ, ਮੈਂ ਕਿਹਾ ਚੱਲ ਬੁੜ੍ਹਾ ਆਪੇ ਲਾ ਲੇਗਾ ਕਵਾਲ ਨੂੰ ਪੁੱਛ ਕੇ।
ਅੱਛਾ।
ਝੋਨਾ ਸੁੱਕਾ ਪਿਆ ਯਾਰ।
ਝੋਨਾ ਸੁੱਕਣ ਦਿਓ, ਫੇਰ ਹੀ ਫੋੜ ਕਰਨੀ ਜੇ। ਮਾੜਾ ਮੋਟਾ ਸੁੱਕਣ ਦਿਓ।
ਬਾਸਮਤੀ ਦੇ ਤੀਲੇ ਅਸਲੋਂ ਹੀ ਮਾੜੇ ਨੇ। ਇਹਦਾ ਬਾਹਲਾ ਪਾਣੀ ਲਾਈਏ, ਉਵੇਂ ਡੁੱਬ ਜਾਂਦੇ।
ਹਾਂ, ਕਮਜ਼ੋਰ।
ਟੇਢੇ ਹੋ ਜਾਂਦੇ।
ਉਹ ਨਰਮ ਹੁੰਦੀ ਨਾ ਥੋੜ੍ਹੀ ਜਿਹੀ।
ਹਾਂ। ਪੱਟਿਆ ਗਿਆ ਨੀ ਮੁੰਡਾ ਨਰਮ ਜਿਹਾ।
ਆਹਾ ਹਾ ਹਾ।
ਜਿਹੜਾ ਨਰਮ ਹੋਏਗਾ, ਉਹਨੇ ਪੱਟੇ ਹੀ ਜਾਣਾ।
ਪੱਟੇ ਹੀ ਜਾਣਾ। ਆ ਵੇ ਹੁਣ ਜੱਟ ਪੱਟੇ ਪਏ ਨੇ ਇਹਨਾਂ ਦਿਨਾਂ ਦੇ ਵਿੱਚ।
ਹਾਂਜੀ।
ਕੰਮ ਦੇ।
ਨਹੀਂ, ਨਹੀਂ, ਸੱਚੀ ਗੱਲ।
ਕੰਮ ਜੇ ਪੱਟੇ ਹੋਏ ਨੇ, ਉਂਜ ਨਹੀਂ।
ਵਾਹ, ਇਹ ਬਹੁਤ ਕਰਦਾ। ਮੈਂ 2 ਮਿੰਟ ਬਹਿ ਲਵਾਂ, ਹੈਂ? ਸਾਹ ਲੈ ਲਵਾਂ।
ਬਹਿ ਆ, ਵਿਚਾਰਾ ਥੱਕਿਆ ਹੋਇਆ।
ਸਾਹ ਲੈ ਲਵਾਂ।
ਹਾਂ।
ਲੰਗੋਟੀਆ ਮੇਰਾ ਵਿਹਲਾ ਵੀਰ ਕਿਆ?
ਤੇ ਗੋਪੀ ਤੇ ਸੱਤਾ ਆਏ ਸੀ?
ਹੈਂ?
ਗੋਪੀ ਤੇ ਸੱਤਾ ਇੱਥੇ ਆਏ ਸੀ?
ਕੌਣ?
ਗੋਪੀ ਤੇ ਸੱਤਾ।
ਹੁਣ? ਨਾ।
ਲਗੇ ਆਂਦੇ ਮੈਂ ਘਰੇ ਇੱਥੋਂ।
ਉਹ ਘਰੋਂ ਹੀ ਗਏ ਨੇ ਉਹ।
ਉਹ ਚੱਲੇ ਬਾਬੇ ਬੁੱਢੇ ਸਾਹਿਬ।
ਅੱਛਾ। ਲਓ ਜੀ, ਖਾਦ ਆਪਣੀ ਹੋ ਗਈ ਚੰਗੀ ਤਰ੍ਹਾਂ ਮਿਕਸ। ਹੁਣ ਫੜਾਂਗੇ ਝੋਲੀ ਦੀ ਝੋਲੀ ਪਾ ਕੇ ਤੇ ਆਪਾਂ ਖਿਲਾਰਨ ਚਲੇ ਜਾਵਾਂਗੇ।
ਖਾਦ ਤੇ ਚੜ੍ਹੇ ਜਾਵਾਂਗੇ।
ਹੈਂ?
ਖਾਦ ਤੇ ਚੜ੍ਹੇ ਜਾਵਾਂਗੇ।
ਉਹ ਮੈਂ ਕਿਹਾ ਭਰਾਵਾ, ਖਾਦ ਹੋ ਗਈ ਮਿਕਸ ਤੇ ਹੁਣ ਚਲੇ ਜਾਵਾਂਗੇ। ਲੰਗੋਟੀਏ ਮੇਰੇ ਦੇ ਨਾਲ ਲੱਗਦਾ ਕੰਨਾਂ ਦੇ ਵਿੱਚ ਨਾ ਮੁੜਕੇ ਮੜਕੇ ਦੇ ਨਾਲ ਜਾਮ ਹੋ ਗਏ ਨੇ।
ਕਿਤੇ ਆਂਹਦਾ ਖਾਦ
ਇਹਨੂੰ ਛੱਡ ਦੇ ਮੱਝ ਹੇਠਾਂ ਤੇ ਜਾਂਦਾ ਝੋਟੇ ਹੇਠਾਂ। ਇਹਨੂੰ ਸੁਣਦਾ ਕੁਛ ਹੋਰ ਏ।
ਝੋਟੇ ਦੇ ਮਗਰ।
ਹਾਂ, ਸਿਆਣੇ ਨੇ ਕਹਾਵਤਾਂ ਐਵੇਂ ਨਹੀਂ ਬਣੀਆਂ ਗਈਆਂ। ਛੱਡਿਆ ਮੱਝ ਹੇਠਾਂ ਤੇ ਗਿਆ ਝੋਟੇ ਹੇਠਾਂ ਭੱਜ ਕੇ।
ਹਾਂ, ਚਾਈਨਾ ਦੀ ਚੜੇਲ ਹੁੰਦੀ।
ਆਹੋ। ਲਓ ਜੀ।
ਆਹ ਪਾਕਿਸਤਾਨ ਵਾਲੀਆਂ ਦੀ ਰੀਸ ਕਰ ਲਈ ਆਪਾਂ।
ਹੁਣ ਆਪਾਂ ਲਿਆਉਣੇ ਝੋਲੀ ਦੀ ਝੋਲੀ ਲਵਾਂਗੇ ਭਰ। ਇਹਦੀ ਆਪਾਂ ਕਰਨੀਆਂ ਨੇ ਤਿੰਨ ਝੋਲੀਆਂ ਕਿੱਲੇ ਦੀਆਂ। 45 ਕਿਲੋ ਖਾਦ ਏ ਤੇ 15 ਕਿਲੋ ਵਿੱਚ ਰਾਸ਼ਨ ਪੈ ਗਿਆ ਜੀ। 45, 50 ਤੇ 60 ਕਿਲੋ ਹੋ ਗਿਆ। ਚਾਰ ਝੋਲੀਆਂ ਨੇ, ਯਾਨੀ ਕਿ ਸਹੀ ਹੋਣ ਦੀਆਂ। ਆਪਾਂ ਵੈਸੇ ਤਿੰਨ ਹੀ ਕਰਨੀਆਂ ਨੇ। ਤਿੰਨ ਝੋਲੀਆਂ ਕਿੱਲੇ ਦੀਆਂ ਨਾ, ਬਿਲਕੁਲ ਸਹੀ ਖਾਦ ਖਿਲਰਦੀ ਏ। ਗਰਮੀ ਬਹੁਤ ਜ਼ਿਆਦਾ ਤੇ ਮੁੜਕਾ ਆਉਂਦਾ ਪਿਆ। ਲੰਗੋਟੀਆ, ਸੰਦ ਇੱਕ ਨਵਾਂ ਲਿਆਂਦਾ ਈ। ਆ ਵੇ। ਆ ਵੇ ਨਵਾਂ ਸੰਦ ਲਿਆਂਦਾ।
ਅੱਛਾ।
ਉਹ ਟਰਾਲੀ ਦੇ ਨਾਲੋਂ ਨਾ ਕੋਈ ਲਾਹ ਕੇ ਲੈ ਗਏ ਪਹਿਲੀ।
ਸੰਦ ਇਹਨੂੰ ਕਹਿੰਦੇ ਨੇ? ਮੈਂ
ਇਹ ਸੰਦ ਹੀ ਏ। ਇਹ ਜੱਟਾਂ ਦੇ ਸੰਦ ਹੀ ਹੁੰਦੇ ਨੇ। ਲੈ ਜੀ।
ਕਿਤੇ ਹੋਰ ਕੋਈ ਸ਼ੈ।
ਲੰਗੋਟੀਆ ਮੇਰਾ ਲੱਗਾ ਲੱਗਦਾ ਰੀਲ ਰੂਲ ਬਣਾਉਣ।
ਤੂੰ ਕੁਛ ਕਰਨ ਲੱਗਾ ਹੋਰ, ਮੈਂ ਕਿਹਾ ਮੈਂ ਇਕੱਲਾ ਹੀ ਕਰਦਾ ਫਿਰ।
ਤੇ ਕਰ ਕਰ ਕੱਲਾ। ਲਓ ਜੀ, ਝੋਨੇ ਨੂੰ ਖਾਦ ਪੈ ਗਈ ਦੂਹਰੀ ਆਪਣੀ ਤੇ ਹਰਿਆਵਲ ਮਾਰਦਾ ਆਉਂਦਾ। ਸਾਰਿਆਂ ਤੋਂ ਲੇਟ ਆਪਣਾ ਝੋਨਾ ਲੱਗਾ ਸੀ 31। ਤੇ ਹੁਣ ਆਪਾਂ ਮਾਰਦੇ ਪਏ ਆਂ ਵੱਟਾਂ ਤੇ ਗੇੜਾ। ਗੰਡੋਏ ਬਹੁਤ ਜ਼ਿਆਦਾ ਤੰਗ ਕਰਦੇ ਨੇ। ਪਾਣੀ ਦੂਸਰੇ ਪਾਸੇ ਨਾ ਆਵੇ ਸਿਮਦਾ ਪਿਆ। ਨਿੱਕੀਆਂ ਨਿੱਕੀਆਂ ਖੁੱਡਾਂ ਕੱਢ ਦਿੰਦਾ।
ਬਹੁਤ ਜ਼ਿਆਦਾ ਦੁਖੀ ਕਰਦਾ। ਚੱਪਲ ਹੱਥ 'ਚ ਹੀ ਰੱਖ ਗਈ। ਲਾਈਟ ਚੱਲਦੀ ਪਈ, ਪਰ ਗੰਡੋਇਆਂ ਨੇ ਇੰਨਾ ਦੁਖੀ ਕੀਤਾ ਨਾ, ਇੱਧਰ ਵੇਖੋ ਜੀ। ਓਨੇ ਚੂਹੇ ਨਹੀਂ ਦੁਖੀ ਕਰਦੇ ਕਿ ਜਿੰਨਾ ਇਹ ਦੁਖੀ ਕਰਦੇ। ਨਿੱਕੇ ਨਿੱਕੀਆਂ ਮੋਰੀਆਂ ਹੀ ਕਰ ਦਿੰਦੇ ਨੇ ਤੇ ਫਿਰ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ। ਪਾਣੀ ਥੋੜ੍ਹਾ ਥੋੜ੍ਹਾ ਨਿਕਲਦਾ, ਹੌਲੀ ਹੌਲੀ ਉਹਦੇ ਨਾਲ ਜ਼ਿਆਦਾ ਸਪੀਡ ਵੱਧ ਜਾਂਦੀ ਪਾਣੀ ਦੀ, ਫਿਰ ਵੱਡੀ ਖੁੱਡ ਬਣ ਜਾਂਦੀ। ਚੱਪਲਾਂ ਲਈਏ ਪਾ, ਪੈਰ ਲਈਏ ਇੱਥੋਂ ਆਪਾਂ ਧੋ। ਅੱਜ ਕੱਲ੍ਹ ਤਾਂ ਇੰਜ ਹੀ ਕੰਮ ਚੱਲਦੇ ਨੇ।